ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਮੀਂਹ ਦਾ ਆਨੰਦ ਮਾਣ ਰਹੇ ਹੋਵੋਗੇ, ਠੰਡ ਹੋ ਗਈ ਅੱਜ ਫੇਰ ਦੁਬਾਰਾ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਬਣੇ ਰਹਿਓ ਸਾਰੀ ਬਾਤ ਦੇ ਨਾਲ। ਕਈ ਵਾਰੀ ਰੱਬ ਕਿਸੇ ਨੂੰ ਇੰਨੀਆਂ ਖੁਸ਼ੀਆਂ ਦਿੰਦਾ ਹੈ ਕਿ ਉਹ ਖੁਸ਼ੀਆਂ ਹੀ ਚੱਲੀ ਜਾਂਦੀਆਂ ਨੇ, ਔਰ ਕਈ ਵਾਰੀ ਕਿਸੇ ਨੂੰ ਦੁੱਖ ਦਿੰਦਾ ਹੈ, ਉਹਨਾਂ ਨੂੰ ਦੁੱਖ ਹੀ ਮਿਲੀ ਜਾਂਦੇ ਨੇ। ਇਹ ਵੈਸੇ ਤਾਂ ਜਿਵੇਂ ਕਹਿੰਦੇ ਨੇ ਵੀ ਪਿਛਲੇ ਜਨਮਾਂ ਦਾ ਕਰਮਾਂ ਦਾ ਫਲ ਹੁੰਦਾ ਹੈ, ਪਰ ਜੋ ਵੀ ਹੈ, ਇੰਨੀਆਂ ਇੰਨੇ ਦੁੱਖ ਵੀ ਝੱਲਣੇ ਬੜੇ ਔਖੇ ਨੇ ਜ਼ਿੰਦਗੀ 'ਚ ਜਿਹੜੇ ਜਿਨ੍ਹਾਂ ਨੂੰ ਰੱਬ ਦਿੰਦਾ ਹੈ। ਸੋ ਅੱਜ ਦੀ ਕਹਾਣੀ ਵੀ ਇੱਦਾਂ ਦੀ ਹੈ, ਇੱਕ ਦੁਖੀ ਪਰਿਵਾਰ ਦੀ ਹੋਈ ਹੈ। ਇੱਕ ਪਿੰਡ ਦੇ ਵਿੱਚ ਇੱਕ ਸ ਰਹਿੰਦਾ ਸੀ, ਇੱਕ ਤਾਂ ਬੰਦਾ ਸੀ ਅਮੀਰ, ਉਹ ਆਪਦੇ ਆਪ ਨੂੰ ਸਾਰੇ ਪਿੰਡ ਦਾ ਮੁਖੀਆ ਕਹਾਉਂਦਾ ਸੀ ਵੀ ਮੈਂ ਪਿੰਡ ਦਾ ਮੁਖੀਆ। ਪਰ ਉਸੇ ਪਿੰਡ 'ਚ ਇੱਕ ਉਹਦੇ ਨਾਲੋਂ ਅਮੀਰ ਬੰਦਾ ਰਹਿੰਦਾ ਸੀ ਅਤੇ ਉਹ ਸਿੱਧਾ ਸਾਦਾ ਬੰਦਾ ਬਿਲਕੁਲ, ਨਾ ਕਿਸੇ ਨੂੰ ਉੱਚਾ ਬੋਲਣਾ, ਨਾ ਕਿਸੇ ਨੂੰ ਕੁਛ ਕਹਿਣਾ, ਨਾ ਉਹ ਕਿਸੇ ਦੀ ਖੁਸ਼ਾਮਦ ਕਰਨੀ, ਨਾ ਉਹਨੇ ਇਹ ਕਹਿਣਾ ਵੀ ਮੈਂ ਅਮੀਰ ਹਾਂ, ਤੁਸੀਂ ਮੈਨੂੰ ਏ ਮੇਰੇ ਵੱਲ ਹੀ ਧਿਆਨ ਦਿਓ, ਮੁਖੀਏ ਵੱਲ ਨਾ। ਉਹਨੇ ਕਿਸੇ ਦਾ ਕੁਛ ਨਾ ਕਰਨਾ, ਬਸ ਸਿੱਧੀ ਨੀਤ ਨਾਲ ਆਪਦਾ ਕੰਮ ਧੰਦਾ ਕਰਨਾ, ਘਰੇ ਆ ਜਾਣਾ। ਦੋ ਮੁੰਡੇ ਸੀ, ਇੱਕ ਕੁੜੀ ਸੀ ਉਹਦੇ। ਕੁੜੀ ਵੱਡੀ ਸੀ, ਮੁੰਡੇ ਛੋਟੇ ਸੀ ਦੋਨੇ। ਤਾਂ ਜਿਹੜਾ ਮੁਖੀਆ ਸੀ ਪਿੰਡ ਦਾ, ਉਹ ਤਾਂ ਬੈਠਾ ਰਹਿੰਦਾ, ਜਿਵੇਂ ਦਰਵਾਜ਼ੇ ਬਹਿ ਗਏ, ਕਿਸੇ ਚੌਂਤਰਿਆਂ 'ਤੇ ਬਹਿ ਗਏ, ਤਾਸ਼ ਖੇਡਣਾ ਅਤੇ ਉੱਥੇ ਠਹਿ ਠਹਾਕੇ ਲਾਉਣੇ। ਸਾਰਾ ਪਿੰਡ ਉਹਨੂੰ ਨਮਸਕਾਰ ਕਰਕੇ ਲੰਘਦਾ, ਪਰ ਇਹ ਜਿਹੜਾ ਬੰਦਾ ਸੀ ਇਹ ਉਹਨੂੰ ਕੋਈ ਨਮਸਕਾਰ ਨਾ ਕਰਦਾ, ਬਸ ਇਹ ਆਪਦੇ ਸਿੱਧੇ ਰਾਹ ਜਾਂਦਾ, ਸਿੱਧੇ ਰਾਹ ਆਉਂਦਾ। ਉਹ ਜਿਹੜਾ ਮੁਖੀਆ ਸੀ ਨਾ, ਉਹ ਫਿਰ ਇਹਦੇ ਤੋਂ ਖਾਰ ਖਾਣ ਲੱਗ ਗਿਆ ਵੀ ਇੱਕ ਦਿਨ ਉਹਨੂੰ ਫੜ ਕੇ ਬਾਂਹ ਤੋਂ ਕਹਿੰਦਾ ਕਿ ਸਾਰਾ ਪਿੰਡ ਮੈਨੂੰ ਸਿਰ ਝੁਕਾ ਕੇ ਲੰਘਦਾ, ਕਹਿੰਦਾ ਤੂੰ ਕਿਉਂ ਨਹੀਂ ਲੰਘਦਾ? ਉਹ ਕਹਿੰਦਾ ਵੀ ਤੂੰ ਆਪਦੇ ਘਰੇ ਆ, ਮੈਂ ਆਪਦੇ ਘਰੇ ਆ, ਤੈਂ ਆਪਦਾ ਖਾਣਾ, ਮੈਂ ਆਪਦਾ ਖਾਣਾ, ਵੀ ਨਾ ਮੈਨੂੰ ਕਿਸੇ ਨਾਲ ਮੇਰਾ ਕੋਈ ਮਿੱਤਰ ਹੈ, ਨਾ ਮੇਰਾ ਕੋਈ ਬੈਰੀ ਹੈ, ਵੀ ਮੈਨੂੰ ਤਾਂ ਸਾਰੇ ਇੱਕ ਨੇ, ਵੀ ਮੈਂ ਤਾਂ ਰੱਬ ਅੱਗੇ ਹੀ ਸੀਸ ਨਿਵਾਉਣਾ, ਹੋਰ ਨਹੀਂ ਮੈਨੂੰ ਲੱਗਦਾ ਵੀ ਕਿਸੇ ਮੂਹਰੇ ਸੀਸ ਨਿਵਾਉਣਾ ਚਾਹੀਦਾ। ਤਾਂ ਉਹ ਖਾਰ ਖਾ ਗਿਆ ਉਹ ਤੋਂ ਜ਼ਿਆਦੇ ਮੁਖੀਆ। ਉਹਨੇ ਸੋਚਿਆ ਵੀ ਕਿਉਂ ਨਾ ਇਹਨੂੰ ਸਬਕ ਸਿਖਾਇਆ ਜਾਵੇ।
ਤਾਂ ਉਹਨੇ ਭਾਈ ਸੁਪਾਰੀ ਦੇ ਕੇ ਬੰਦਿਆਂ ਨੂੰ ਪੈਸੇ ਦਿੱਤੇ, ਦੇ ਕੇ ਰਾਤ ਨੂੰ ਪੰਜ ਸੱਤ ਬੰਦੇ ਆਏ, ਸਿੱਧੇ ਹੀ ਉਹਦੇ ਘਰੇ ਜਾ ਵੜੇ। ਸੁੱਤੇ ਪਏ ਸੀ ਉਹ। ਗਏ ਜਦੋਂ ਕੰਧ ਟੱਪ ਕੇ ਚਲੇ ਗਏ ਅੰਦਰ, ਵਿਹੜੇ 'ਚ ਪਏ ਸੀ ਉਹ ਸਾਰਾ ਪਰਿਵਾਰ, ਤਾਂ ਉਹਨੂੰ ਮਾਰਤਾ ਭਾਈ ਉਹਨਾਂ ਨੇ, ਜਾਨੋਂ ਹੀ ਮਾਰਤਾ। ਉਹਦੇ ਘਰ ਵਾਲੀ ਨੇ ਸਾਰਾ ਕੁਛ ਦੇਖ ਲਿਆ, ਪਰ ਉਹ ਬੋਲੀ ਨਹੀਂ ਵੀ ਮੈਨੂੰ ਵੀ ਨਾ ਮਾਰ ਦੇਣ। ਜਦੋਂ ਉਹ ਚਲੇ ਗਏ ਤਾਂ ਉਸ ਤੋਂ ਬਾਅਦ ਫਿਰ ਉਹਨੇ ਰੌਲਾ ਪਾਇਆ। ਚਲੋ ਉਹ ਪਤਾ ਹੁੰਦੇ ਸੁਣਦੇ ਵੀ ਉਹਨੇ ਕਿਹਾ ਵੀ ਸਾਡੀ ਜਿੱਦ ਬਹਿਸ ਪਹਿਲਾਂ ਹੀ ਪੈ ਗਈ ਇਹ ਤਾਂ, ਵੀ ਮੇਰੇ ਬੱਚਿਆਂ ਦਾ ਨਾ ਨੁਕਸਾਨ ਕਰ ਦੇਣਾ। ਉਹਨੇ ਕਿਸੇ ਨੂੰ ਕੁਛ ਨਹੀਂ ਦੱਸਿਆ ਵੀ ਕੀ ਹੋਇਆ। ਉਹ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਕੀ ਹੋ ਗਿਆ ਇਹਨੂੰ, ਕੀ ਕੌਣ ਕੀ ਕਰ ਗਿਆ। ਚਲੋ ਜੀ, ਰਲ ਮਿਲ ਕੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਉਹਨਾਂ ਨੂੰ ਬਹੁਤ ਧਰਵਾਸ ਦਿੱਤਾ ਵੀ ਅਸੀਂ ਤੁਹਾਡੇ ਨਾਲ ਹੀ ਹਾਂ, ਕੋਈ ਨਾ, ਵੀ ਜੇ ਉਹ ਮੁੱਕ ਗਿਆ, ਕਿਉਂਕਿ ਉਹ ਆਂਢ ਗੁਆਂਢ ਦਾ ਸਾਰੇ ਦਾ ਬਹੁਤ ਕਰਦਾ ਸੀ, ਦੁੱਖ ਸੁੱਖ 'ਚ ਖੜ੍ਹਦਾ, ਗਰੀਬਾਂ ਨੂੰ ਵੀ ਦਾਨ ਪੁੰਨ ਵੀ ਕਰਦਾ ਉਹ ਬੰਦਾ। ਹੁਣ ਉਹ ਸਾਰੇ ਉਦਾਸ ਹੋ ਗਏ ਵੀ ਹੁਣ ਸਾਨੂੰ ਤਾਂ ਮੁਖੀਆ ਤੰਗ ਕਰਿਆ ਕਰੂਗਾ, ਵੀ ਇਸ ਤਾਂ ਰਹਿੰਦੇ ਹੀ ਇਹਦੇ ਆਸਰੇ ਸੀ। ਉਹ ਡਰਨ ਲੱਗ ਗਏ ਮੁਖੀਏ ਤੋਂ। ਤਾਂ ਜਿਹੜੀ ਉਹਦੇ ਘਰ ਵਾਲੀ ਸੀ, ਉਹਨੇ ਸੋਚਿਆ ਵੀ ਹੁਣ ਸਾਡੀ ਤਾਂ ਜਿੱਦ ਬਹਿਸ ਪਈ ਗਈ, ਵੀ ਕਿਤੇ ਕੱਲ੍ਹ ਨੂੰ ਮੇਰੇ ਮੁੰਡਿਆਂ ਨੂੰ ਨੁਕਸਾਨ ਨਾ ਪਹੁੰਚਾਵੇ ਇਹ ਬੰਦਾ, ਵੀ ਜੇ ਹੋਵਾਂ ਨਾ ਤਾਂ ਮੈਂ ਇੱਥੋਂ ਵੇਚ ਵੱਟ ਕੇ ਸਾਰਾ ਕੁਛ ਕਿਤੇ ਹੋਰ ਵਗ ਜਾਂ। ਭਾਈ ਉਹ ਡਰਦੀ ਮਾਰੀ ਨੇ ਜ਼ਮੀਨ ਵੀ ਘਰ ਵੀ ਵਿਕਾਊ ਕਰਤਾ। ਉਹ ਚੰਗੇ ਪੈਸੇ ਨਾ ਵੀ ਮਿਲਣ ਕਰਕੇ ਵੀ ਉਹ ਘੱਟ ਪੈਸਿਆਂ 'ਚ ਹੀ ਸਿੱਟ ਕੇ ਘਰ ਨੂੰ ਵੀ ਅਤੇ ਜ਼ਮੀਨ ਨੂੰ ਉਹ ਆਪਦੇ ਪੇਕੇ ਚਲੀ ਗਈ। ਪੇਕੇ ਜਾ ਕੇ ਕੁਛ ਦਿਨ ਉਹਨਾਂ ਦੇ ਨਾਲ ਰਹੀ ਆਪਦੇ ਪੇਕਿਆਂ ਦੇ, ਅਤੇ ਫਿਰ ਉਹਨੇ ਆਪਦਾ ਉੱਥੇ ਹੀ ਘਰ ਬਣਵਾ ਲਿਆ, ਜ਼ਮੀਨ ਲੈ ਲਈ ਅਤੇ ਉੱਥੇ ਰਹਿ ਰਹੇ ਨੇ। ਹੁਣ ਉਹਦੀ ਜਿਹੜੀ ਕੁੜੀ ਹੈ, ਉਹਨਾਂ ਨੂੰ ਦੋ ਸਾਲ ਹੋ ਗਏ ਰਹਿੰਦਿਆਂ ਨੂੰ। ਜਿਹੜੀ ਉਹਦੀ ਕੁੜੀ ਸੀ ਉਹ ਸਤਾਰਾਂ ਸਾਲ ਦੀ ਹੋ ਚੁੱਕੀ ਸੀ। ਤਾਂ ਉਹਨਾਂ ਸਮਿਆਂ ਦੇ ਵਿੱਚ ਸਤਾਰਾਂ ਸਾਲ ਦੀ ਧੀ ਘਰੇ ਮੁਟਿਆਰ ਹੁੰਦੀ ਤਾਂ ਲੋਕਾਂ ਨੂੰ ਐਂ ਹੁੰਦਾ ਵੀ ਇਹ ਵੱਡੀ ਹੋ ਗਈ, ਕਿਉਂ ਨਹੀਂ ਇਹਦਾ ਸ਼ਾਦੀ ਕਰ ਰਹੇ। ਤਾਂ ਉਹਨੇ ਭਾਈ ਮੁੰਡੇ ਦੇਖਣੇ ਸ਼ੁਰੂ ਕੀਤੇ। ਉਹ ਸੋਚਣ ਲੱਗੀ ਵੀ ਹੁਣ ਵਰ ਕੌਣ ਦੇਖੂਗਾ, ਮੇਰਾ ਤਾਂ ਆਦਮੀ ਤਾਂ ਮੇਰਾ ਹੈ ਨਹੀਂ, ਮੁੰਡੇ ਮੇਰੇ ਛੋਟੇ ਨੇ, ਨਿਆਣੇ ਨੇ, ਵੀ ਇਹ ਤਾਂ ਬਹੁਤ ਔਖਾ ਹੋ ਗਿਆ, ਵੀ ਮੈਂ ਕਿਹਨੂੰ ਕਹਾਂ ਵੀ ਮੇਰੀ ਕੁੜੀ ਵਾਸਤੇ ਵਰ ਲੱਭੋ, ਪਤਾ ਨਹੀਂ ਕੋਈ ਕਿਹਾ ਜਿਹਾ ਲੱਭੂਗਾ। ਤਾਂ ਭਾਈ ਉਹ ਇਹ ਸੋਚ ਕੇ ਆਪਦੇ ਵੱਡੇ ਮੁੰਡੇ ਨੂੰ ਨਾਲ ਲੈ ਜਿਆ ਕਰੇ, ਆਪ ਮੁੰਡਾ ਦੇਖਣ ਜਾਇਆ ਕਰੇ।
ਜਦੋਂ ਆਪ ਜਾਂਦੀ ਰਹੀ ਤਾਂ ਜਿੱਥੇ ਜਾਇਆ ਕਰੇ, ਆਪਦੀ ਬਰਾਦਰੀ ਦੇ ਬੰਦੇ ਪੁੱਛ ਕੇ ਪਿੰਡ 'ਚ ਵਗ ਜਿਆ ਕਰੇ, ਪੁੱਛ ਕੇ ਉਹਨਾਂ ਦੇ ਘਰੇ ਵਗ ਜਿਆ ਕਰੇ ਵੀ ਅਸੀਂ ਮੇਰੀ ਕੁੜੀ ਦਾ ਰਿਸ਼ਤਾ ਕਰਨਾ, ਵੀ ਸਾਨੂੰ ਮੁੰਡਾ ਦੱਸੋ, ਅਤੇ ਆਪਦੀ ਕਹਾਣੀ ਦੱਸਿਆ ਕਰੇ। ਭਾਈ ਲੋਕ ਉਹਨੂੰ ਗਲਤ ਸਮਝਣ ਲੱਗ ਗਏ, ਕਿਉਂ ਅੱਗੇ ਜ਼ਮਾਨਾ ਇਹੋ ਜਿਹਾ ਹੁੰਦਾ, ਔਰਤ ਨੂੰ ਪੈਰ ਦੀ ਜੁੱਤੀ ਹੋਈ ਸਮਝਦੇ ਹੁੰਦੇ, ਅਤੇ ਜੇ ਔਰਤ ਇਹੋ ਜਿਹੇ ਕੰਮ ਕਰਦੀ ਹੈ ਫਿਰ ਉਹਨੂੰ ਗਲਤ ਸਮਝਦੇ ਹੁੰਦੇ ਵੀ ਕਿਉਂਕਿ ਇਹ ਕੰਮ ਤਾਂ ਆਦਮੀਆਂ ਦੇ ਨੇ ਕਿਹਾ ਕਰਨ। ਹੁਣ ਤਾਂ ਆਮ ਹੀ ਕੁੜੀਆਂ ਦੇਖਦੀਆਂ ਨੇ ਉੱਧਰ ਉੱਧਰ ਹੀ, ਮਾਵਾਂ ਵੀ ਜਾਂਦੀਆਂ ਨੇ ਦੇਖਣ, ਆਪਾਂ ਸਾਰਿਆਂ ਨੇ ਕਰੇ ਨੇ ਐਵੇਂ। ਅਤੇ ਉਹਨਾਂ ਦਿਨਾਂ 'ਚ ਇਹ ਰਿਵਾਜ ਨਹੀਂ ਸੀ, ਜਾਣੀ ਬੁਰਾ ਸਮਝਦੇ ਸੀ ਇਹ ਚੀਜ਼ਾਂ ਨੂੰ। ਤਾਂ ਫਿਰ ਉਹ ਬਹੁਤ ਪਿੰਡਾਂ 'ਚ ਗਈ, ਬਹੁਤ ਪਿੰਡਾਂ 'ਚ ਜਾ ਕੇ ਫਿਰ ਉਹਨੂੰ ਸਵਾਲ ਕਰਦੇ ਵੀ ਤੂੰ ਕਿਉਂ ਆਉਂਦੀ ਹੈ ਦੇਖਣ? ਉਹ ਕਹਿੰਦੀ ਜੀ ਵੀ ਮੇਰੇ ਘਰ ਵਾਲਾ ਹੈ ਨਹੀਂ ਗਾ, ਵੀ ਮੁੰਡੇ ਮੇਰੇ ਨਿਆਣੇ ਨੇ, ਹੋਰ ਕੋਈ ਹੈ ਨਹੀਂ ਗਾ ਆਉਣ ਵਾਲਾ। ਅਤੇ ਉਹਨੂੰ ਕਹਿੰਦੇ ਇਹ ਤਾਂ ਆਦਮੀਆਂ ਦਾ ਕੰਮ ਹੁੰਦਾ ਵੀ ਇਹਦਾ ਮਤਲਬ ਜਿਹੀ ਜਿਹੀ ਤੂੰ ਐ ਇਹੀ ਜਿਹੀ ਤੇਰੀ ਕੁੜੀ ਹੋਊਗੀ। ਉਹਨੂੰ ਐਂ ਕਹਿ ਕੇ ਤੋਰ ਦਿਆ ਕਰਨ। ਉਹ ਬੜੀ ਦੁਖੀ ਹੋਈ ਆ ਕੇ ਵੀ ਇਹ ਤਾਂ ਕੰਮ ਗਲਤ ਹੈ, ਵੀ ਹੁਣ ਮੈਂ ਕਰਾਂ ਤਾਂ ਕੀ ਕਰਾਂ। ਭਾਈ ਜਦੋਂ ਉਹਨੂੰ ਸਾਰੇ ਥਾਈਂ, ਉਹਨੂੰ ਦੋ ਸਾਲ ਹੋ ਗਏ ਫਿਰਦੀ ਨੂੰ, ਕੁੜੀ ਉਹਦੀ ਉੱਨੀ ਸਾਲ ਦੀ ਹੋ ਗਈ। ਭਾਈ ਉਹ ਇੰਨੀ ਮਾਯੂਸ ਹੋ ਗਈ, ਇੰਨੀ ਉਦਾਸ ਹੋਈ, ਜਿਵੇਂ ਬੰਦਾ ਡਿਪਰੈਸ਼ਨ 'ਚ ਵਗ ਜਾਂਦਾ। ਉਹ ਤਾਂ ਇੱਕ ਦਿਨ ਉਹਨੇ ਸੋਚਿਆ ਵੀ ਹੁਣ ਮੇਰਾ ਕੀ ਬਣੂ, ਕੁੜੀ ਤਾਂ ਮੇਰੀ ਐਡੀ ਹੋ ਗਈ, ਸਾਰੇ ਮੈਨੂੰ ਕਹਿੰਦੇ ਨੇ ਤੂੰ ਇਹਨੂੰ ਵਿਆਹੁੰਦੀ ਕਿਉਂ ਨਹੀਂ। ਤਾਂ ਬਾਕੀ ਉਹ ਲੋਕਾਂ ਦੀਆਂ ਗੱਲਾਂ ਉਹਦੇ ਦਿਮਾਗ 'ਤੇ ਚੜ੍ਹੀਆਂ ਵੀ ਕਹਿੰਦੇ ਇਹ ਤਾਂ ਬਦਚਲਣ ਔਰਤ ਹੈ, ਵੀ ਇਹੀ ਜਿਹੀ ਇਹਦੀ ਕੁੜੀ ਹੋਊ ਤਾਂ ਹੀ ਇਹਦੇ ਘਰ ਵਾਲਾ ਮਾਰਤਾ ਕਿਸੇ ਨੇ। ਉਲਟ ਕਿਹਾ ਕਰਨ ਉਹਨੂੰ ਵੀ ਇਹ ਬਦਚਲਣ ਔਰਤ ਹੈ, ਇਹ ਸਹੀ ਨਹੀਂ ਹੈਗੇ ਇਹਦੇ। ਤਾਂ ਭਾਈ ਉਹਦੇ ਦਿਮਾਗ 'ਤੇ ਇਹੀ ਜਿਹੀ ਗੱਲ ਚੜ੍ਹੀ, ਉਹ ਤਾਂ ਫਾਹਾ ਲੈ ਕੇ ਆਪਦੇ ਕਮਰੇ 'ਚ ਹੀ ਫਾਹਾ ਲੈ ਕੇ ਮਰ ਗਈ। ਜਦੋਂ ਸਵੇਰੇ ਕੁੜੀ ਉੱਠੀ, ਉਹਨੇ ਦੇਖਿਆ ਵੀ ਕਿਉਂ ਉਹ ਸਦੇਹਾਂ ਉੱਠਣ ਦੀ ਆਦਤ ਪਈ ਹੋਈ ਸੀ, ਆਪਦੀ ਮਾਂ ਨਾਲ ਕੰਮ ਕਰਾਉਂਦੀ ਹੁੰਦੀ ਉੱਠ ਕੇ ਸਵੇਰੇ। ਉਹਨੇ ਦੇਖਿਆ ਮਾਂ ਮਾਂ ਹਾਕਾਂ ਮਾਰੀਆਂ, ਕਿਤੇ ਨਾ ਦਿਸੀ। ਆਪਦੇ ਭਾਈਆਂ ਨੂੰ ਬੁਲਾਇਆ, ਕਹਿੰਦੀ ਮੇਰੀ ਮਾਂ ਕਿੱਥੇ ਹੈ? ਉਹ ਸਾਰੇ ਭਾਲ ਕੇ ਆਏ ਘਰੇ, ਕਿਸੇ ਨੇ ਦੇਖੀ ਨਾ। ਸਾਰੇ ਲੱਭ ਲੁੱਭ ਕੇ ਆਏ ਤਾਂ ਲੋਕਾਂ ਨੂੰ ਤੈਨੂੰ ਪੁੱਛ ਮੈਨੂੰ ਪੁੱਛ ਵੀ ਮੇਰੀ ਮਾਂ ਨਹੀਂ ਦੇਖੀ। ਜਦੋਂ ਨਾ ਕਿਤੋਂ ਮਿਲੀ ਤਾਂ ਉਹ ਕੁੜੀ ਉਸ ਘਰੇ ਲੱਭਣ ਲੱਗ ਗਈ ਉਹਨੂੰ, ਕਿਉਂ ਉਹਨਾਂ ਨੂੰ ਕਿਹੜਾ ਸ਼ੱਕ ਤੀ ਵੀ ਕੋਈ ਇਹੋ ਜਿਹਾ ਕੰਮ ਕਰਿਆ ਹੋਊ ਉਹਨੇ। ਉਹਨਾਂ ਨੂੰ ਐਂ ਤੀ ਵੀ ਕਿਤੇ ਬਾਹਰ ਕੰਮ ਧੰਦੇ ਗਈ ਹੋਊਗੀ। ਭਾਈ ਜਦੋਂ ਉਹ ਕੁੜੀ ਨੇ ਦੇਖਿਆ ਉਹ ਕਮਰਾ ਵੀ ਆਹ ਕਮਰਾ ਅੰਦਰੋਂ ਕਿਉਂ ਬੰਦ ਹੈ, ਉਹਨੂੰ ਸ਼ੱਕ ਪੈ ਗਿਆ।
ਤਾਂ ਉਹਨੇ ਬਾਰ ਬੂਰ ਭੰਨਿਆ, ਕਿਸੇ ਨੇ ਨਾ ਖੋਲ੍ਹਿਆ। ਫਿਰ ਉਹਨੇ ਆਪਦੇ ਭਾਈਆਂ ਨੂੰ ਹਾਕ ਮਾਰੀ। ਜਦੋਂ ਨਾ ਕਮਰਾ ਖੁੱਲ੍ਹਿਆ, ਫਿਰ ਉਹ ਦੋ ਤਿੰਨ ਬੰਦਿਆਂ ਨੂੰ ਹੋਰ ਬੁਲਾ ਕੇ ਉਹਨਾਂ ਨੇ ਕਮਰਾ ਗੇਟ ਧੱਕੇ ਧੁੱਕੇ ਮਾਰੇ, ਕਿਉਂ ਪੁਰਾਣਾ ਜਿਹਾ ਹੈਗੇ ਸੀ ਉਹ ਲੱਕੜ ਦੇ ਤਖਤੇ ਜਿਹੜੇ ਲਵਾਏ ਹੋਏ ਸੀ ਉਹਨਾਂ ਨੇ, ਤਾਂ ਉਹ ਟੁੱਟ ਗਿਆ ਤਖਤਾ। ਟੁੱਟਿਆ ਹੋਇਆ ਤਾਂ ਜਦੋਂ ਦੇਖਦੇ ਨੇ ਅੰਦਰ ਮਾਂ ਲਟਕ ਰਹੀ ਹੈ ਉਹਦੀ। ਚਲੋ ਰੋਣ ਪਿੱਟਣ ਪੈ ਗਿਆ। ਮਾਂ ਨੂੰ ਘਿਉਂਟਿਆ ਵਿਚਾਰੇ ਨੇ, ਮੁੰਡਿਆਂ ਨੇ ਅਤੇ ਧੀ ਨੇ, ਆਂਢੀਆਂ ਗੁਆਂਢੀਆਂ ਨੇ ਰਲ ਕੇ। ਤਾਂ ਲੋਕ ਕਹਿਣ ਲੱਗੇ ਵੀ ਹੁਣ ਤੁਸੀਂ ਆਪਦੇ ਮਾਮੇ ਮਾਮੀ ਦੇ ਨਾਲ ਰਹਿਣ ਲੱਗ ਜਾਓ, ਕਿਉਂ ਉਹ ਨਾਨਕੇ ਰਹਿੰਦੇ ਸੀ ਆਪਦੇ। ਉਹ ਕਹਿੰਦੇ ਵੀ ਚਲੋ ਠੀਕ ਹੈ ਜਿਵੇਂ ਲੋਕ ਕਹਿੰਦੇ ਨੇ। ਤਾਂ ਹੋਰ ਲੰਘ ਗਏ ਭਾਈ ਦੋ ਸਾਲ, ਕੁੜੀ ਤਾਂ ਇੱਕੀ ਸਾਲ ਦੀ ਹੋ ਗਈ। ਲੋਕਾਂ ਨੂੰ ਐਂ ਵੀ ਹੁਣ ਨਹੀਂ ਇਹਦਾ ਵਿਆਹ ਹੁੰਦਾ, ਕਿਉਂ ਉਹਨਾਂ ਜ਼ਮਾਨਿਆਂ 'ਚ ਪੰਦਰਾਂ ਸੋਲਾਂ ਸਾਲ ਦੀ ਕੁੜੀ ਨੂੰ ਵਿਆਹ ਦਿੰਦੇ ਸੀ। ਤਾਂ ਵੀ ਇਹਦੀ ਤਾਂ ਉਮਰ ਬਹੁਤ ਵੱਡੀ ਹੋ ਗਈ। ਤਾਂ ਭਾਈ ਉਹ ਜਿਹੜਾ ਵੱਡਾ ਭਰਾ ਸੀ, ਫਿਰ ਉਹ ਜਾਣ ਲੱਗ ਗਿਆ ਮੁੰਡੇ ਦੇਖਣ। ਫਿਰ ਉਹਦੇ ਯਾਦ ਆਇਆ ਵੀ ਇੱਕ ਸਾਡੇ ਪਿਓ ਦਾ ਦੋਸਤ ਸੀ, ਵੀ ਉਹਦੇ ਵੀ ਇੱਕ ਮੁੰਡਾ ਹੁੰਦਾ, ਵੀ ਸਾਡੀ ਬਹੁਤ ਵਧੀਆ ਉਹ ਆਉਣੀ ਜਾਣੀ ਸੀ, ਵੀ ਕਿਉਂ ਨਾ ਉੱਥੇ ਜਾਈਏ। ਭਾਈ ਉਹ ਦੋਨੇ ਭਾਈ ਉਹਦੇ ਘਰੇ ਵਗ ਗਏ। ਉਹਦੇ ਘਰੇ ਗਏ ਜਦੋਂ ਉਹਨੂੰ ਕਹਿਣ ਲੱਗੇ ਵੀ ਅਸੀਂ ਤਾਂ ਦੇਖ ਲੈ ਵੀ ਮਾਂ ਬਾਪ ਤਾਂ ਦੋਨੇ ਮੁੱਕ ਗਏ, ਹੁਣ ਤੁਹਾਨੂੰ ਪਤਾ ਹੀ ਹੈ, ਵੀ ਭੈਣ ਦੇ ਰਿਸ਼ਤੇ ਵਾਸਤੇ ਆਏ ਹਾਂ, ਵੀ ਤੁਹਾਡੇ ਬੇਟੇ ਨੂੰ ਦੇਖਣ ਆਏ ਹਾਂ ਅਸੀਂ। ਉਹ ਕਹਿੰਦਾ ਇਹ ਤਾਂ ਬਹੁਤ ਵਧੀਆ ਗੱਲ ਹੈ, ਕਹਿੰਦਾ ਵੀ ਦਿਮਾਗ 'ਚ ਤਾਂ ਮੇਰੇ ਵੀ ਸੀ ਵੀ ਮੈਂ ਆਪਦੇ ਮੁੰਡੇ ਦਾ ਤੁਹਾਡੀ ਭੈਣ ਨਾਲ ਵਿਆਹ ਕਰਦਾ, ਰਿਸ਼ਤੇਦਾਰੀ ਪਾ ਲਾਂ, ਵੀ ਇੰਨਾ ਚੰਗਾ ਟੱਬਰ ਮੈਨੂੰ ਕੋਈ ਨਹੀਂ ਮਿਲਣਾ, ਇਹੋ ਜਿਹੀ ਕੁੜੀ ਵਧੀਆ ਪਰਿਵਾਰਕ। ਤਾਂ ਭਾਈ ਉਹਨਾਂ ਨੇ ਮੁੰਡੇ ਦਾ ਵਿਆਹ ਕਰ ਲਿਆ। ਕਰਿਆ ਹੋਇਆ ਤਾਂ ਉਹ ਤਾਂ ਵਿਚਾਰੇ ਭਾਈ ਤਾਂ ਖੁਸ਼ ਹੋ ਗਏ ਵੀ ਚਲੋ ਸਾਡੀ ਭੈਣ ਦਾ ਹੋ ਗਿਆ, ਹੁਣ ਜਿਵੇਂ ਕਿਵੇਂ ਸਾਡੇ ਵੇਲੇ ਦੇਖੀ ਜਾਊ ਹਲੇ। ਉਹਨਾਂ ਨੇ ਆਪਦੀ ਜਾਣੇ ਬਹੁਤ ਵਧੀਆ ਵਿਆਹ ਕਰਿਆ ਵਿਚਾਰਿਆਂ ਨੇ, ਵੀ ਕੁੜੀ ਐਂ ਨਾ ਸੋਚੇ ਭੈਣ ਵੀ ਸਾਡੇ ਮੇਰੇ ਮਾਂ ਪਿਓ ਨਹੀਂ ਸੀ, ਵੀ ਮੈਂ ਮੈਨੂੰ ਮੇਰੇ ਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਖਾਨੀ ਉਹ ਜ਼ਿਆਦਾ ਵਧੀਆ ਕਰਦੇ। ਉਹਨਾਂ ਨੇ ਪੂਰਾ ਵਧੀਆ ਵਿਆਹ ਕੀਤਾ। ਤਾਂ ਉੱਧਰੋਂ ਲੰਘੇ ਜਦੋਂ ਪੰਜ ਸੱਤ ਮਹੀਨੇ ਲੰਘੇ, ਤਾਂ ਭਾਈ ਵੀ ਵੀ ਚੱਲ ਸਾਡੀ ਭੈਣ ਤਾਂ ਖੁਸ਼ ਹੈ, ਉਹ ਵੀ ਘੱਟ ਜਾਣ ਆਉਣ ਲੱਗ ਗਏ।
ਇੱਕ ਦਿਨ ਉਹਨਾਂ ਨੂੰ ਭੈਣ ਦੀ ਚਿੱਠੀ ਆਈ। ਚਿੱਠੀ ਆਈ ਜਦੋਂ ਉਹਨਾਂ ਨੇ ਪੜ੍ਹੀ, ਭੈਣ ਨੇ ਲਿਖਿਆ ਹੋਇਆ ਵੀ ਚਿੱਠੀ ਪੜ੍ਹਨ ਸਾਰ ਮੇਰੇ ਕੋਲ ਆ ਜਾਓ। ਦੋਨੇ ਭਾਈ ਵਗ ਗਏ, ਜਾ ਕੇ ਮਿਲੇ ਭੈਣ ਨੂੰ। ਉਹ ਕਹਿੰਦੀ ਵੀ ਦੇਖੋ, ਮੈਂ ਨਹੀਂ ਤੁਹਾਨੂੰ ਦੱਸਿਆ ਵੀ ਮੈਂ ਇਸ ਘਰ 'ਚ ਬਹੁਤ ਤੰਗ ਹਾਂ, ਵੀ ਜਿਹੜਾ ਮੇਰੇ ਘਰ ਵਾਲਾ ਹੈ ਉਹ ਤਾਂ ਸ਼ਰਾਬ ਪੀ ਕੇ ਘਰੇ ਆਉਂਦਾ ਔਰ ਆਉਂਦਾ ਵੀ ਕਦੇ ਕਦੇ ਹੈ, ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਾ, ਉਹ ਤਾਂ ਬਾਹਰ ਹੀ ਰਹਿੰਦਾ, ਵੀ ਉਹ ਹੈ ਗਲਤ ਬੰਦਾ। ਵੀ ਮੇਰੀ ਸੱਸ ਹੈ ਜਿਹੜੀ, ਉਹ ਵੀ ਉਹਨੂੰ ਉਹਦੀ ਉਹ ਕਰਾਉਂਦੀ ਹੈ, ਵੀ ਮੈਨੂੰ ਉਹ ਵੀ ਝਿੜਕਦੀ ਹੈ। ਸਹੁਰਾ ਮੇਰਾ ਕੁਛ ਨਹੀਂ ਕਹਿੰਦਾ, ਨਾ ਮੇਰੀ ਸੱਸ ਨੂੰ ਨਾ ਮੈਨੂੰ, ਵੀ ਉਹ ਕਿਸੇ ਨੂੰ ਨਹੀਂ ਕੁਛ ਕਹਿੰਦਾ। ਵੀ ਮੈਨੂੰ ਤਾਂ ਮੇਰੀ ਸੱਸ ਅਤੇ ਮੇਰਾ ਪਤੀ ਬਹੁਤ ਤੰਗ ਕਰਦੇ ਨੇ, ਵੀ ਮੈਂ ਹੁਣ ਇੱਥੇ ਰਹਿਣਾ ਨਹੀਂ ਚਾਹੁੰਦੀ, ਕਿਉਂਕਿ ਮੇਰਾ ਪਤੀ ਤਾਂ ਘਰੇ ਹੀ ਨਹੀਂ ਆਉਂਦਾ, ਉਹਨੇ ਤਾਂ ਅੱਜ ਤੱਕ ਮੈਨੂੰ ਬੁਲਾਇਆ ਵੀ ਨਹੀਂ ਹੈਗਾ। ਭਾਈ ਭਾਈ ਕਹਿਣ ਲੱਗੇ ਸਮਝਾ ਬੁਝਾ ਕੇ ਵੀ ਕੋਈ ਨਾ, ਹੋ ਜਾਂਦਾ, ਵੀ ਨਵੇਂ ਨਵੇਂ ਘਰੇ ਤੂੰ ਆਈ ਐ, ਵੀ ਇਹਨਾਂ ਨੇ ਮੁੰਡੇ ਨੂੰ ਬਿਨਾਂ ਪੁੱਛੇ ਵਿਆਹ ਕਰਤਾ, ਇਕੱਲਾ ਹੀ ਮੁੰਡਾ ਹੈ ਅਤੇ ਮੁੰਡਾ ਵੀ ਨੌਕਰੀ 'ਤੇ ਲੱਗਿਆ ਹੋਇਆ ਸੀ, ਵੀ ਤਾਂ ਕਰਕੇ ਉਹ ਹਲੇ ਐਂ ਕਰਦਾ ਹੋਣਾ, ਕੋਈ ਨਾ। ਭਾਈ ਉਹਨਾਂ ਨੂੰ ਤਾਂ ਐਂ ਹੁਣ ਕਿਹੜਾ ਪਤਾ ਸੀ ਇੰਨੀ ਗੱਲਾਂ ਦਾ ਵੀ ਕੀ ਹੋ ਜੂਗਾ। ਤਾਂ ਉਹ ਵਗ ਗਏ, ਸਮਝਾ ਬੁਝਾ ਕੇ ਭੈਣ ਨੂੰ ਘਰ ਨੂੰ ਮੁੜ ਗਏ। ਤਾਂ ਫੇਰ ਭਾਈ ਮਹੀਨਾ ਦੋ ਮਹੀਨੇ ਲੰਘ ਗਏ ਹੀ, ਫੇਰ ਭੈਣ ਨੇ ਚਿੱਠੀ ਪਾਤੀ ਵੀ ਜੇ ਤੁਸੀਂ ਮੈਨੂੰ ਲੈ ਕੇ ਜਾਣਾ ਤਾਂ ਲੈ ਜਾਓ, ਨਹੀਂ ਫਿਰ ਮੇਰਾ ਮਰੀ ਦਾ ਮੂੰਹ ਦੇਖੋਗੇ। ਭਾਈ ਫੇਰ ਗਏ। ਫੇਰ ਇਹਨਾਂ ਨੇ ਸੋਚਿਆ ਵੀ ਆਪਾਂ ਇਹਦਾ ਜੀਅ ਲੱਗ ਜੂ, ਚੱਲ ਕੁਛ ਦਿਨ ਇੱਥੋਂ ਇਹਨੂੰ ਲੈ ਚੱਲਦੇ ਹਾਂ ਘਰ ਨੂੰ। ਵੀ ਉਹਦੇ ਸਹੁਰੇ ਨੂੰ ਸੱਸ ਨੂੰ ਪੁੱਛਣ ਲੱਗੇ ਵੀ ਚੱਲ ਇਹਦੀ ਚੇਂਜ ਹੋ ਜੂਗੀ, ਵੀ ਅਸੀਂ ਇਹਨੂੰ ਲੈ ਜਾਈਏ, ਵੀ ਚੱਲ ਥੋੜ੍ਹੇ ਜਿਹੇ ਦਿਨ ਰੱਖ ਕੇ ਫਿਰ ਛੱਡ ਜਾਂਗੇ। ਉਹ ਕਹਿੰਦੇ ਵੀ ਨਹੀਂ, ਸਾਡਾ ਤਾਂ ਮੁੰਡਾ ਤੰਗ ਕਰਦਾ ਪਹਿਲਾਂ ਹੀ ਸਾਨੂੰ, ਵੀ ਫਿਰ ਉਹ ਹੋਰ ਤੰਗ ਕਰੂਗਾ, ਵੀ ਮੇਰੇ ਬਿਨਾਂ ਕਹੇ ਭੇਜਤੀ। ਭਾਈ ਚਲੋ ਉਹ ਵਿਚਾਰੇ ਫਿਰ ਛੱਡ ਆਏ। ਛੱਡ ਕੇ ਆਏ ਤਾਂ ਇੰਨੇ ਨੂੰ ਪਤਾ ਲੱਗਿਆ ਵੀ ਉਹ ਮੁੰਡਾ, ਉਹਨਾਂ ਨੇ ਪਹਿਲਾਂ ਮੁੰਡੇ ਨੂੰ ਵੀ ਸਮਝਾਇਆ ਜਾ ਕੇ। ਜਦੋਂ ਮੁੰਡੇ ਨੂੰ ਸਮਝਾਇਆ ਬੁਝਾਇਆ ਤਾਂ ਉਹ ਕਹਿਣ ਲੱਗਿਆ, ਕਹਿੰਦਾ ਅੱਜ ਤੋਂ ਬਾਅਦ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਐਂ ਕਹਿ ਕੇ ਟਾਲ ਤੇ ਭਾਈ ਉਹ ਤਾਂ ਮੁੜ ਆਏ। ਆਏ ਹੋਏ ਤਾਂ ਦੂਜੇ ਦਿਨ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜਾ ਉਹ ਤੁਹਾਡਾ ਭਰ ਭਣੋਈਆ ਸੀ ਕਿ ਨਾ, ਵੀ ਉਹ ਕਿਸੇ ਦੀ ਕੁੜੀ ਨੂੰ ਲੈ ਕੇ ਭੱਜ ਗਿਆ। ਚਲੋ ਜੀ, ਪਾ ਗਿਆ ਉਹੀ ਪੰਗਾ। ਤਾਂ ਉਹ ਫਿਰ ਕਹਿਣ ਲੱਗੀ ਕੁੜੀ ਵੀ ਹੁਣ ਤਾਂ ਮੈਨੂੰ ਲੈ ਚੱਲੋ।
ਉਹ ਕਹਿੰਦੇ ਹੁਣ ਤਾਂ ਇਹਨਾਂ ਨੂੰ ਦੁੱਖ ਦੀ ਘੜੀ ਆ, ਇਹਨਾਂ ਦਾ ਮੁੰਡਾ ਵੀ ਭੱਜ ਗਿਆ, ਭੈਣੇ ਤੂੰ ਹਜੇ ਰਹਿ ਇਹਨਾਂ ਕੋਲ, ਵੀ ਤੈਨੂੰ ਅਸੀਂ ਫੇਰ ਲੈ ਜਾਂਗੇ, ਕੋਈ ਫ ਫੈਸਲਾ ਤਾਂ ਕਰੀਏ ਵੀ ਉਹ ਤਾਂ ਆਵੇ ਜਾਵੇ। ਤਾਂ ਭਾਈ ਉਹ ਕੁੜੀ ਨੇ ਕੀ ਕਰਿਆ, ਉਹ ਤਾਂ ਕਹਿ ਕੇ ਆ ਗਏ ਕੁੜੀ ਤਾਂ। ਹੁਣ ਉਹ ਜਿਹੜਾ ਕੱਟਦਾ ਉਹੀ ਜਾਣਦਾ ਹੁੰਦਾ ਉਹਦੇ 'ਤੇ ਕਿੰਨੀ ਕੁ ਬੀਤਦੀ ਸੀ, ਕੀ ਉਹਦੇ ਨਾਲ ਹੁੰਦਾ ਸੀ। ਭਾਈ ਨਾ ਸਮਝ ਸਕੇ। ਤਾਂ ਉਹ ਕੁੜੀ ਤਾਂ ਭਾਈ ਆਪਦੀ ਮਾਂ ਵਾਂਗੂ ਕਰਿਆ, ਉਹਨੇ ਤਾਂ ਫਾਹਾ ਲਿਆ, ਅੰਦਰ ਹੀ ਮਰ ਗਈ। ਮਰੀ ਹੋਈ ਤਾਂ ਰੌਲਾ ਪੈ ਗਿਆ, ਚਲੋ ਭਾਈ ਵੀ ਬਾਗੇ ਰੋਣ ਪਿੱਟਣ, ਹੁਣ ਕੀ ਬਣਦਾ। ਤਾਂ ਉਹਦਾ ਕਿਰਿਆ ਕਰਮ ਕਰਿਆ ਵਿਚਾਰੀ ਦਾ, ਕਰਕੇ ਤਾਂ ਫੇਰ ਇੱਕ ਦਿਨ ਉਹਨਾਂ ਨੂੰ ਪਤਾ ਲੱਗਦਾ, ਖਬਰ ਆਉਂਦੀ ਹੈ ਵੀ ਜਿਹੜਾ ਤੁਹਾਡਾ ਭਣੋਈਆ ਹੈ ਉਹ ਹਸਪਤਾਲ 'ਚ ਪਿਆ, ਵੀ ਉਹ ਬਹੁਤ ਕੁੱਟਿਆ ਮਾਰਿਆ, ਬਚਣ ਦੀ ਉਹਦੀ ਆਸ ਨਹੀਂ। ਕਿਉਂ? ਜਿਹੜੀ ਕੁੜੀ ਨੂੰ ਲੈ ਕੇ ਗਿਆ ਸੀ ਉਹ ਕੁੜੀ ਕਿਸੇ ਨਾਲ ਹੋਰ ਭੱਜ ਗਈ। ਜਿਹੜਾ ਇਹਦੇ ਕੋਲੇ ਕੋਈ ਟੂਮ ਛੱਲਾ ਲੈ ਕੇ ਗਿਆ ਸੀ ਘਰੋਂ, ਪੈਸੇ ਪੂਸੇ ਸੀ, ਉਹ ਸਾਰੇ ਕੁੜੀ ਲੈ ਕੇ ਭੱਜ ਗਈ ਅਤੇ ਜਿਹੜੇ ਉਹਨੂੰ ਲੈ ਕੇ ਗਏ ਸੀ ਕੁੜੀ ਨੂੰ, ਉਹ ਇਹਨੂੰ ਕੁੱਟ ਮਾਰ ਕੇ ਸਿੱਟ ਗਏ। ਤਾਂ ਉਹ ਭਾਈ ਚਲੋ ਕਿਸੇ ਨੇ ਦਾਖਲ ਕਰਾਤਾ ਹੋਸਪਿਟਲ 'ਚ। ਚਲੋ ਉੱਧਰੋਂ ਉਹਦੇ ਮਾਂ ਬਾਪ ਵਗ ਗਏ ਉੱਥੇ, ਉੱਧਰੋਂ ਇਹ ਮੁੰਡੇ ਵਗ ਗਏ ਵੀ ਚਲੋ ਆਪਾਂ ਨੂੰ ਜਾਣਾ ਚਾਹੀਦਾ। ਕਿਉਂ? ਉਹਦੇ ਸਹੁਰੇ ਦੇ ਮੂੰਹ ਨੂੰ ਜਾਂਦੇ ਤੇ ਵੀ ਸਾਡੇ ਪਿਓ ਦਾ ਦੋਸਤ ਹੈ, ਵੀ ਉਹ ਬੰਦਾ ਚੰਗਾ, ਉਹ ਹੈਗਾ ਵੀ ਚੰਗਾ ਸੀ ਬੰਦਾ, ਵੀ ਚਲੋ ਆਪਾਂ ਉਹਨਾਂ ਦੇ ਦੁੱਖ ਦੇ ਵਿੱਚ ਖੜੀਏ। ਜਦੋਂ ਗਏ ਤਾਂ ਜਾ ਕੇ ਦੇਖਦੇ ਨੇ ਵੀ ਉਹ ਤਾਂ ਬਹੁਤ, ਪਹਿਲਾਂ ਉਹਦੇ ਮਨ 'ਚ ਮੁੰਡਿਆਂ ਦੇ ਗੁੱਸਾ ਸੀ ਵੀ ਅਸੀਂ ਉਹਨੂੰ ਸਮਾਰਾਂਗੇ ਚੰਗੀ ਤਰ੍ਹਾਂ। ਜਦੋਂ ਦੇਖਿਆ ਉਹਦੀ ਹਾਲਤ, ਉਹ ਕਹਿੰਦੇ ਵੀ ਆਪਾਂ ਕੁਛ ਨਹੀਂ ਕਹਿਣਾ, ਇਹ ਤਾਂ ਪਹਿਲਾਂ ਹੀ ਮਰਿਆ ਪਿਆ। ਤਾਂ ਚਲੋ ਭਾਈ ਉਹਨਾਂ ਨੇ ਕੀ ਕੀਤਾ, ਉਹ ਬਹੁਤ ਦਿਨ ਉਹਨਾਂ ਨੂੰ ਹਸਪਤਾਲ 'ਚ ਲੱਗ ਗਏ ਉਹਨੂੰ ਠੀਕ ਹੋਣ 'ਚ। ਤਾਂ ਹੁਣ ਉਹ ਪਛਤਾਉਂਦਾ ਬੰਦਾ ਵੀ ਮੈਂ ਬਹੁਤ ਵੱਡੀ ਗਲਤੀ ਕਰੀ, ਵੀ ਉਹ ਮੈਨੂੰ ਇੰਨਾ ਪਿਆਰ ਕਰਦੀ ਤੀ ਮੇਰੇ ਘਰ ਵਾਲੀ, ਵੀ ਮੈਂ ਧੋਖਾ ਦੇ ਤਾ, ਵੀ ਆਹ ਕੀ ਖੱਟ ਲਿਆ ਮੈਂ, ਸਾਰਾ ਕੁਛ ਮੇਰਾ ਤਾਂ ਉਹ ਹੋ ਗਿਆ, ਲੈ ਕੇ ਭੱਜ ਗਈ ਉਹ, ਵੀ ਮੈਂ ਐਵੇਂ ਚੱਕਰਾਂ 'ਚ ਪਿਆ ਰਿਹਾ। ਹੁਣ ਜਾਣੀ ਉਹਦਾ ਮਨ ਬਦਲ ਗਿਆ। ਮਨ ਬਦਲਿਆ ਹੋਇਆ ਤਾਂ ਇੰਨੇ ਕਹਿਣ ਲੱਗੇ ਵੀ ਤੁਹਾਨੂੰ ਕੱਲ੍ਹ ਨੂੰ ਛੁੱਟੀ ਮਿਲੂਗੀ ਹਸਪਤਾਲ 'ਚੋਂ। ਤਾਂ ਉਹ ਸੋਚਦਾ ਬਈ ਹੁਣ ਤਾਂ ਮੈਂ ਆਪਦੇ ਘਰ ਵਾਲੀ ਨੂੰ ਜਾ ਕੇ ਕਿਹੜੇ ਮੂੰਹ ਨੂੰ ਮਿਲੂੰ, ਕਿਹੜੇ ਮੂੰਹ ਨਾਲ ਉਹਦੇ ਸਾਹਮਣੇ ਆਊਂਗਾ। ਅਤੇ ਅੰਦਰੋਂ ਜਾਣੀ ਉਹਨੂੰ ਪਿਆਰ ਕਰਨ ਲੱਗ ਗਿਆ, ਪਰ ਉਹਨੂੰ ਦੱਸਿਆ ਨਹੀਂ ਸੀ ਕਿਸੇ ਨੇ ਵੀ ਉਹ ਮਰ ਗਈ। ਚਲੋ ਜੀ, ਇੰਨੇ ਨੂੰ ਜਿਹੜਾ ਉਹਦਾ ਬਾਪ ਸੀ ਮੁੰਡੇ ਦਾ, ਉਹਨੂੰ ਆਂਢੀ ਗੁਆਂਢੀ ਕਹਿਣ ਲੱਗ ਗਏ ਵੀ ਤੁਹਾਨੂੰ ਤਾਂ ਤੁਹਾਡੀ ਨੂੰਹ ਦਾ ਸਰਾਪ ਮਾਰ ਗਿਆ, ਵੀ ਤੁਸੀਂ ਬਹੁਤ ਬੁਰੀ ਬਣਾਈ ਹੈ ਉਹਦੇ ਨਾਲ, ਵੀ ਹੁਣ ਦੇਖ ਲਿਆ ਤੇਰੇ ਪੁੱਤ ਦੇ ਚੱਜ ਦੇਖ ਲਏ। ਭਾਈ ਉਹ ਨਾ ਝੱਲਦਾ ਹੋਇਆ, ਉਹਨੂੰ ਇੱਕ ਦਿਨ ਅਟੈਕ ਆ ਗਿਆ, ਉਹ ਵੀ ਮਰ ਗਿਆ। ਮੁੰਡਾ ਉਹਦਾ ਹਲੇ ਹਸਪੀਟਲ 'ਚ ਹੀ ਸੀ। ਤਾਂ ਜਦੋਂ ਮੁੰਡੇ ਨੂੰ ਫਿਰ ਛੁੱਟੀ ਮਿਲੀ, ਉਹ ਰਾਹ 'ਚ ਸੁਪਨੇ ਬੁਣਦਾ ਆਉਂਦਾ ਵੀ ਹੁਣ ਮੈਂ ਕਿਹੜੇ ਮੂੰਹ ਲੱਗੂੰਗਾ ਜਾ ਕੇ, ਕੀ ਕਹੂੰਗਾ ਮੇਰੀ ਘਰ ਵਾਲੀ ਨੂੰ, ਪਰ ਮੈਂ ਹੁਣ ਉਹਨੂੰ ਬਹੁਤ ਪਿਆਰ ਕਰਿਆ ਕਰੂੰਗਾ, ਵੀ ਉਹਨੇ ਮੈਨੂੰ ਕਿੰਨਾ ਪਿਆਰ ਕਰਿਆ ਮੈਂ ਹੀ ਨਹੀਂ ਸਮਝ ਸਕਿਆ, ਉਹ ਤਾਂ ਮੈਨੂੰ ਦਿਲੋਂ ਚਾਹੁੰਦੀ ਸੀ। ਤਾਂ ਉਹ ਇਹੋ ਜਿਹੇ ਸੁਪਨੇ ਬੁਣਦਾ ਆਇਆ। ਜਦੋਂ ਗਾਹਾਂ ਆਇਆ ਘਰੇ, ਪਹਿਲਾਂ ਤਾਂ ਉਹ ਸੋਚਦਾ ਵੀ ਮੈਂ ਉਹ ਕਮਰੇ 'ਚ ਨਹੀਂ ਜਾਂਦਾ, ਵੀ ਉਹ ਅੰਦਰ ਹੋਊਗੀ, ਵੀ ਕਿਹੜੇ ਮੂੰਹ ਨਾਲ ਜਾਵਾਂ, ਉਹ ਬਾਹਰ ਹੀ ਬਹਿ ਜਾਂਦਾ ਮੰਜੇ 'ਤੇ। ਤਾਂ ਉਸ ਦਿਨ ਉਹਦੀ ਮਾਂ ਉਹਨੂੰ ਕਹਿੰਦੀ ਵੀ ਤੂੰ ਮੇਰੇ ਕੋਲ ਇੱਥੇ ਹੀ ਪੈ ਜਾ ਮੇਰੇ ਕੋਲੇ। ਭਾਈ ਉੱਥੇ ਹੀ ਰੋਟੀ ਪਾਣੀ ਖਵਾਉਂਦੀ ਆ ਉਹਨੂੰ, ਪਾ ਲੈਂਦੀ ਆ ਆਪਦੇ ਕੋਲੇ, ਪਰ ਉਹਦੇ 'ਚ ਹਿੰਮਤ ਨਹੀਂ ਹੁੰਦੀ ਪੁੱਛਣ ਦੀ ਵੀ ਮੇਰੇ ਘਰ ਵਾਲੀ ਕਿਉਂ ਨਹੀਂ ਆ ਰਹੀ। ਤਾਂ ਉੱਧਰੋਂ ਦੂਜਾ ਦਿਨ ਚੜ੍ਹ ਗਿਆ। ਦਿਨ ਚੜ੍ਹਿਆ ਤਾਂ ਫਿਰ ਉਹਨੇ ਆਪਦੀ ਮਾਂ ਨੂੰ ਪੁੱਛ ਹੀ ਲਿਆ। ਕਹਿੰਦਾ, ਮਾਂ ਮੈਂ ਕੱਲ੍ਹ ਦਾ ਆਇਆ, ਕਹਿੰਦਾ ਮੇਰੇ ਘਰ ਵਾਲੀ ਮੇਰੇ ਜਮੇ ਨਹੀਂ ਸਾਹਮਣੇ ਆਈ। ਭਾਈ ਉਹ ਰੋਣ ਲੱਗ ਗਈ, ਫੁੱਟ ਫੁੱਟ ਕੇ ਰੋਈ। ਉਹ ਵੀ ਕਹਿਣ ਲੱਗੀ ਵੀ ਉਹਨੇ ਤਾਂ ਭਾਈ ਤੇਰੇ ਦੁੱਖ 'ਚ ਆਹ ਕੁਛ ਕਰ ਲਿਆ, ਵੀ ਉਹ ਤਾਂ ਹੈ ਹੀ ਨਹੀਂ ਗੀ ਹੁਣ, ਉਹ ਵੀ ਨਹੀਂ ਰਹੀ, ਆਪਾਂ ਤਾਂ ਦੋਨੇ ਰਹਿ ਗਏ। ਚਲੋ ਜੀ, ਇੰਨੇ ਜਿਹੜਾ ਉਹ ਉਹਦੇ ਭਾਈ ਸੀ ਦੋ ਉੱਧਰ, ਉਹ ਵੱਡੇ ਮੁੰਡੇ ਨੇ ਹੁਣ ਆਪਦਾ ਵਿਆਹ ਕਰਾ ਲਿਆ ਇੱਕ ਨੇ। ਉਹਦਾ ਛੋਟਾ ਭਾਈ ਕਹਿੰਦਾ ਵੀ ਭਾਈ ਤੂੰ ਵਿਆਹ ਕਰਾ, ਆਪਾਂ ਮਾਮੇ ਮਾਮੀ ਦੇ ਸਹਾਰੇ ਕਿੰਨਾ ਕੁ ਚਿਰ ਬੈਠਾਂਗੇ, ਵੀ ਆਪਣਾ ਸਭ ਕੁਛ ਹੈਗਾ, ਘਰ ਵੀ ਹੈ, ਜਾਇਦਾਦ ਵੀ ਹੈ, ਤੂੰ ਵਿਆਹ ਕਰਾ, ਆਪਾਂ ਆਪਦੇ ਘਰੇ ਬੈਠੀਏ। ਤਾਂ ਉੱਧਰੋਂ ਫਿਰ ਉਹਨੇ ਭਾਈ ਕੋਈ ਵਧੀਆ ਦੇਖੀ ਵੀ ਗਰੀਬ ਘਰ ਦੀ ਕੁੜੀ ਲਵਾਂਗੇ। ਲੈ ਕੇ ਸੋਹਣੀ ਕੁੜੀ ਉਹ ਮੁੰਡੇ ਨੇ ਪਸੰਦ ਕਰ ਲਈ, ਵਿਆਹ ਹੋ ਗਿਆ। ਚਲੋ ਜੀ, ਟਾਈਮ ਲੰਘਦਾ ਗਿਆ, ਲੰਘਦਾ ਗਿਆ, ਦੋ ਸਾਲ ਲੰਘ ਗਏ ਤਾਂ ਉਹਦੇ ਘਰੇ ਵੀ ਇੱਕ ਧੀ ਨੇ ਜਨਮ ਲਿਆ ਮੁੰਡੇ ਦੇ। ਜਦੋਂ ਉਹਨੇ ਜਨਮ ਲਿਆ, ਜਿਹੜੀ ਉਹਦੀ ਭੈਣ ਸੀ ਉਹਦਾ ਨਾਂ ਰਾਣੀ ਸੀ।
ਤਾਂ ਉਹਨੇ ਆਪਦੀ ਕੁੜੀ ਦਾ ਨਾਂ ਰਾਣੀ ਰੱਖਿਆ। ਕਹਿੰਦਾ ਇਹ ਮੇਰੀ ਕੁੜੀ ਦਾ ਨਾਂ ਆਪਦੀ ਭੈਣ ਦੇ ਨਾਂ 'ਤੇ ਰੱਖੋ। ਇੰਨਾ ਆਪਦੀ ਭੈਣ ਨੂੰ ਪਿਆਰ ਕਰਦੇ ਸੀ, ਉਹਦਾ ਨਾਂ ਰਾਣੀ ਰੱਖਿਆ। ਚਲੋ ਜੀ, ਫਿਰ ਜਿਹੜੇ ਉਹਦੇ ਉਹਦੀ ਮਾਂ ਤਾਂ ਹੁਣ ਬਿਰਧ ਹੋ ਗਈ, ਜਿਹੜੀ ਗਾਹਾਂ ਭੈਣ ਵਿਆਹੀ ਸੀ ਜਿੱਥੇ, ਉਹ ਮੁੰਡਾ ਵੀ ਸੁਧਰ ਗਿਆ। ਫਿਰ ਇਹਨਾਂ ਨੇ ਕੋਈ ਚੰਗੀ ਕੁੜੀ ਦੇਖ ਕੇ ਉਹ ਮੁੰਡੇ ਨੂੰ ਵੀ ਰਿਸ਼ਤਾ ਕਰਾਇਆ। ਦੇਖ ਲਓ, ਇੰਨੇ ਸਿਆਣੇ ਭੈਣ ਭਾਈ ਹੁੰਦੇ ਨੇ, ਰੱਬ ਭਾਗਾਂ ਵਾਲਿਆਂ ਨੂੰ ਇਹ ਦਿੰਦਾ ਇਹ ਜਿਹੀ ਸਿਆਣੀ ਔਲਾਦ। ਤਾਂ ਨਾਲੇ ਉਹਨੂੰ ਰਿਸ਼ਤਾ ਕਰਾਇਆ ਅਤੇ ਕਹਿੰਦੇ ਵੀ ਆਪਾਂ ਸਾਡੇ ਆਉਂਦੇ ਜਾਂਦੇ ਰਹੋ ਤੁਸੀਂ, ਇੱਕ ਦੂਜੇ ਦਾ ਸਹਾਰਾ ਆਪਾਂ, ਅਸੀਂ ਤੁਹਾਡਾ ਦੁੱਖ ਸੁੱਖ ਕਰਦੇ ਰਹਾਂਗੇ। ਕਿਸੇ ਕਿਸੇ ਨੂੰ ਤਾਂ ਇੰਨੀ ਔਖ ਦਿੰਦਾ ਰੱਬ, ਦੇਖ ਲਓ। ਚਲੋ ਉਹ ਆਪਦੇ ਘਰੇ ਵੱਸਦੇ ਨੇ ਹੁਣ, ਇਹ ਮੁੰਡੇ ਆਪਦੇ ਘਰੇ ਵੱਸਦੇ ਨੇ ਭਾਈ। ਇੰਨੀ ਕੁ ਮੇਰੀ ਬਾਤ ਲੇਖੇ ਲਾਇਓ। ਧੰਨਵਾਦ ਜੀ। ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਕਹੀ ਜੀ, ਕਿੱਥੋਂ ਕਿੱਥੋਂ ਸੁਣਦੇ ਹੋ। ਸਤਿ ਸ੍ਰੀ ਅਕਾਲ ਜੀ।